ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਆ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਪੁਰਤਗਾਲ ਤੋਂ ਇੱਕ ਬਹੁਤ ਹੀ ਵਧੀਆ ਤੇ ਅਹਿਮ ਖਬਰ ਆ ਜੋ ਤੁਹਾਨੂੰ ਮੈਂ ਸਾਂਝੀ ਕਰਨੀ ਆ। ਸੋ ਪੁਰਤਗਾਲ ਦੀ ਜਿਹੜੀ ਕੋਰਟ ਨੇ ਹਾਲ ਦੇ ਵਿੱਚ ਸਾਰੇ ਕੇਸਾਂ ਦਾ ਜਿਹੜਾ ਨਿਪਟਾਰਾ ਕਰਦੇ ਹੋਏ AIMA ਨੂੰ ਫਟਕਾਰ ਲਗਾਈ ਆ, ਉਸ ਬਾਰੇ ਆਪਾਂ ਗੱਲ ਸਾਂਝੀ ਕਰਨੀ ਆ, ਕਿਉਂਕਿ ਬਹੁਤ ਸਾਰੇ ਕੰਟਰੀ ਆਊਟ ਦੇ ਨਾਲ ਨਾਲ ਡਿਪੋਰਟੇਸ਼ਨ ਦੇ ਕਾਫੀ ਕੇਸਿਸ ਵੱਧ ਗਏ ਸੀਗੇ। ਸੋ ਅੱਜ ਆਪਾਂ ਗੱਲ ਕਰਨੀ ਆ ਉਸ ਦੇ ਹੀ ਰਿਗਾਰਡਿੰਗ, ਜਿਨ੍ਹਾਂ ਜਿਨ੍ਹਾਂ ਨੇ ਕੇਸ ਲਾਏ ਸੀ ਉਸ ਤੇ ਕੀ ਸੁਣਵਾਈ ਹੈ, ਕੀ ਸਿੱਟਾ ਨਿਕਲਿਆ ਵਾ, ਤੇ ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ ਕਿਉਂਕਿ ਬਹੁਤ ਲਾਹੇਵੰਦ ਹੋਣ ਜਾ ਰਹੀ ਹੈ। ਪੁਰਤਗਾਲ ਦੀ ਜਿਹੜੀ ਕੋਰਟ ਨੇ ਹਾਲ ਦੇ ਵਿੱਚ ਬਹੁਤ ਹੀ ਵਧੀਆ ਤੇ ਅਹਿਮ ਫੈਸਲਾ ਲਿਆ, ਜਿੱਥੇ AIMA ਨੂੰ ਉਹਨਾਂ ਨੇ ਫਟਕਾਰ ਲਗਾਈ ਹੈ, ਨਾਲ ਨਾਲ ਉਹਨਾਂ ਨੇ ਜਿਹੜੇ ਤੱਤ ਵੀ ਅੱਗੇ ਪੇਸ਼ ਕੀਤੇ AIMA ਦੇ ਅੱਗੇ, ਕਿਉਂਕਿ ਯੂਰਪ ਯੂਨੀਅਨ ਹਿਊਮੈਨਿਟੇਰੀਅਨ ਦੇ ਗਰਾਊਂਡ ਦੇ ਆਧਾਰ ਤੇ ਤੁਸੀਂ ਕਿਸੇ ਵੀ ਬੰਦੇ ਨੂੰ, ਚਾਹੇ ਉਹਦਾ ਸਿਸ ਵਿੱਚ ਨਾਮ ਆ, ਉਹਦੇ ਅਕੋਰਡਿੰਗ ਉਸ ਨੂੰ ਨਾ ਹੀ ਕੰਟਰੀ ਆਊਟ ਕੋਰਟ ਕਹਿੰਦੀ ਤੁਸੀਂ ਕਰ ਸਕਦੇ ਆ, ਨਾ ਹੀ ਉਹਨੂੰ ਰੋਕ ਸਕਦੇ ਆ ਕਿ ਉਹ ਆਪਣੀ ਕਿਸੇ ਫੈਮਿਲੀ ਮੈਂਬਰ ਨੂੰ ਨਾ ਮੰਗਾ ਸਕੇ, ਨਾ ਹੀ ਤੁਸੀਂ ਕਿਸੇ ਵੀ ਤਰ੍ਹਾਂ ਦਾ ਜਿਹੜਾ ਆਬਜੈਕਸ਼ਨ ਲਗਾ ਸਕਦੇ ਆ ਕਿ TRC ਅਸੀਂ ਨਹੀਂ ਦੇਣੀ। ਸੋ ਇਹ ਕੋਰਟ ਦਾ ਬਹੁਤ ਅਹਿਮ ਫੈਸਲਾ ਵਾ। ਕੋਰਟ ਨੇ ਕਿਹਾ ਕਿ ਯੂਰਪ ਯੂਨੀਅਨ ਦੇ ਲਾਅ ਦੇ ਅਕੋਰਡਿੰਗ ਕਿਸੇ ਵੀ ਮੁਲਕ ਵਿੱਚ ਇਹੋ ਜਿਹਾ ਕੋਈ ਲਾਅ ਨਹੀਂ ਆ ਜਿੱਥੇ ਤੁਸੀਂ ਕਿਸੇ ਬੰਦੇ ਨੂੰ ਈਵਨ ਇਸੇ ਕਰਕੇ ਕਾਰਡ ਨਾ ਦਿਓ ਕਿ ਉਹਦਾ ਨਾਂ ਸਿਸ ਵਿੱਚ ਬੋਲਦਾ ਵਾ। ਸੋ ਇਹ ਹਾਲ ਦੇ ਵਿੱਚ ਜਿਹੜੇ ਕੇਸਿਸ ਕਾਫੀ ਵੱਡਾ ਫੈਸਲਾ ਇਤਿਹਾਸਕ ਹੋਇਆ ਵਾ ਪੁਰਤਗਾਲ ਕੋਰਟ ਵੱਲੋਂ, ਕਿਉਂਕਿ AIMA ਦੀਆਂ ਮਨਮਰਜ਼ੀਆਂ, ਕਿਉਂਕਿ ਸ਼ੈਫ ਦੇ ਟਾਈਮ ਕਿਸੇ ਨੇ ਵੀ ਇਦਾਂ ਦੇ ਫਾਲਤ ਜਿਹੜੇ ਸੁਣੇ ਨਹੀਂ ਸੀ ਵੀ ਕੰਟਰੀ ਆਊਟ ਆ ਗਿਆ, ਸਿਸ ਆ ਗਿਆ, ਇਹ ਕਿਹੜੇ ਤਰ੍ਹਾਂ ਤਰ੍ਹਾਂ ਦੇ ਫਾਲਤੇ ਸਿਰਫ ਔਰ ਸਿਰਫ ਚੇਗਾ ਜਿਹੜੀ ਗੌਰਮੈਂਟ ਆ ਉਹਦੇ ਆਧਾਰ ਤੇ ਜਿਹੜਾ ਕੰਮ ਇਹ ਕਰ ਰਹੇ ਆ। ਤੇ ਮੈਂ ਚੇਗਾ ਤੇ ਵੀ ਬਹੁਤ ਜਲਦ ਹੀ ਇੱਕ ਵੀਰ ਨੇ ਸਾਂਝੀ ਕੀਤੀ ਆ ਇੰਸਟਾਗ੍ਰਾਮ ਤੇ ਮੇਰੇ ਨਾਲ ਗੱਲ, ਉਸ ਤੇ ਵੀ ਆਪਾਂ ਚਾਨਣਾ ਪਾਵਾਂਗੇ ਕਿ ਉਸ ਬੰਦੇ ਦੇ ਖੁਦ ਦੇ ਪਿੰਡਾਂ ਦੇ ਕੀ ਹਾਲਾਤ ਆ ਤੇ ਉਹਦੀ ਕੀ ਖੁਦ ਦੀ ਅਸਲੀਅਤ ਆ, ਕਿਉਂਕਿ ਉਹ ਸਿਰਫ ਨਫ਼ਰਤ ਦੀ ਰਾਜਨੀਤੀ ਟਰੰਪ ਜਾਂ ਹੋਰ ਮੁਲਕਾਂ 'ਚ ਬੰਦੇ ਫੈਲਾ ਰਹੇ ਆ, ਉਹਦੇ ਤਰ੍ਹਾਂ ਇਹ ਕਰ ਰਿਹਾ ਬੰਦਾ। ਇਹਦੇ ਪੱਲੇ ਕੱਖ ਨਹੀਂ ਹੈਗਾ, ਸਿਰਫ ਇਹਦਾ ਇੱਕੋ ਮੋਟਿਵ ਆ ਐਮੀਗ੍ਰੈਂਟਸ ਨੂੰ ਰੋਕਣਾ ਤੇ ਬਾਹਰ ਕੱਢਣਾ। ਤੇ ਕੋਰਟ ਨੇ ਇਹ ਵੀ ਕਿਹਾ ਤਾ ਕਿ ਪੁਰਤਗਾਲ ਦੀ ਜਿਹੜੀ ਐਮੀਗ੍ਰੇਸ਼ਨ ਤੋਂ ਬਿਨਾਂ ਗਰੋਥ ਨਹੀਂ ਹੋ ਸਕਦੀ, ਕਿਉਂਕਿ ਜਿਹੜਾ ਵੀ ਬੰਦਾ ਪੁਰਤਗਾਲ ਚ ਆਉਂਦਾ ਉਹ ਆਪਣੇ ਨਾਲ ਇਨਕਮ ਦੇ ਸੋਰਸ ਜੇ ਕ੍ਰੀਏਟ ਕਰਦਾ ਵਾ ਤਾਂ ਉਹ ਟੈਕਸ ਵੀ ਦਿੰਦਾ ਵਾ, ਇੱਥੇ ਉਹਦੇ ਲਿਵਿੰਗ ਐਕਸਪੈਂਸ ਜਾਂ ਹੋਰ ਜਿੰਨੇ ਵੀ ਕਰਦਾ ਵਾ ਉਹ ਸਾਰਾ ਪੁਰਤਗਾਲ ਦੇ ਵਿੱਚ ਰਹਿ ਕੇ ਉਹ ਸਪੈਂਡ ਕਰਦਾ, ਉਹਦੀ ਫੈਮਿਲੀ ਆਉਂਦੀ ਆ। ਸੋ ਇਸ ਤਰ੍ਹਾਂ ਉਹ ਯੋਗਦਾਨ ਪਾਉਂਦਾ ਇਕਨੋਮੀ 'ਚ ਬਹੁਤ ਵੱਡਾ।
ਪਰ ਤੁਸੀਂ ਸਰਾਸਰ ਜਿਹੜਾ ਬੰਦਾ ਦੋ ਸਾਲ ਤੋਂ, ਤਿੰਨ ਸਾਲ ਤੋਂ, ਕੋਰਟ ਕਹਿ ਰਹੀ ਆ ਆਰਟੀਕਲ ਨੌਂ ਦੇ ਅਧੀਨ ਤੁਸੀਂ ਇਸ ਨੂੰ ਰੋਕ ਨਹੀਂ ਸਕਦੇ ਕਿ ਅਸੀਂ ਸਿਸ ਤੇਰਾ ਨਾਂ ਆ ਗਿਆ, ਇਹ ਅਸੀਂ ਕਾਰਡ ਦੇਣਾ, ਕਿਉਂਕਿ ਨੜਿੰਨਵੇਂ ਪੁਆਇੰਟ ਨੌਂ ਪਰਸੈਂਟ SIS FALTA ਉਹਨਾਂ ਦੇ ਆ ਜਿਨ੍ਹਾਂ ਦੇ ਨਾਂ ਰਲਦੇ ਮਿਲਦੇ ਆ ਜਾਂ ਕਿਸੇ ਨਾ ਕਿਸੇ ਤਰ੍ਹਾਂ ਕੋਈ ਕਮੀ ਪੇਸ਼ੀ ਕੱਢ ਕੇ ਸਿਸ ਵਿੱਚ ਪਾ ਦਿੱਤੇ ਗਏ ਆ, ਕਿਉਂਕਿ ਹਰ ਕੋਈ ਬਾਰਡਰ ਤੇ ਫੜ ਨਹੀਂ ਹੋਇਆ, ਹਰ ਕੋਈ ਕਿਸੇ ਨੇ ਕ੍ਰਾਈਮ ਨਹੀਂ ਕੀਤਾ ਕਿਸੇ ਵੀ ਸ਼ੈਂਗਨ ਕੰਟਰੀ 'ਚ, ਈਵਨ ਕਿ ਕਈ ਹੋਰ ਸ਼ੈਂਗਨ ਕੰਟਰੀ 'ਚ ਕਿਤੇ ਗਏ ਨਹੀਂ, ਸਿੱਧੇ ਪੁਰਤਗਾਲ ਆਏ ਆ। ਸੋ ਸਰਾਸਰ ਜਿਹੜੀ ਇਹ ਨਾਇਨਸਾਫੀ ਆ, ਕੋਰਟ ਨੇ ਉਸ ਤੇ ਸਖਤ ਰੁਖ ਅਪਣਾਉਂਦਿਆਂ AIMA ਨੂੰ ਕਿਹਾ ਕਿ ਇਸ ਤੇ ਤੁਸੀਂ ਆਪਣੀ ਟਿੱਪਣੀ ਕਰੋ, ਕਿਉਂਕਿ AIMA ਨੂੰ ਕੋਰਟ ਕਹਿੰਦੀ ਹੈ ਤੁਹਾਨੂੰ ਕੋਈ ਅਧਿਕਾਰ ਨਹੀਂ ਹੈ ਤੁਸੀਂ ਕਾਰਡ ਲਈ ਕਿਸੇ ਨੂੰ ਮਨਾ ਕਰੋ। ਇਹ ਸਾਰਾ ਅਧਿਕਾਰ ਕੋਰਟ ਆਫ ਕਨਸਟੀਟਿਊਸ਼ਨ ਜਾਂ ਸਰਕਾਰ ਵੱਲੋਂ ਕੋਈ ਨੀਤੀ ਇਹੋ ਜਿਹੀ ਬਣਾਈ ਗਈ ਆ ਉਸ ਦੇ ਆਧਾਰ ਤੇ ਹੋ ਸਕਦਾ ਵਾ, ਜਾਂ ਲਾ ਕੋਈ ਕਾਨੂੰਨ ਹੋਵੇ ਪੁਰਤਗਾਲ ਦਾ, ਜਾਂ ਨਾ ਯੂਰਪ ਯੂਨੀਅਨ ਦਾ ਕੋਈ ਇਹੋ ਜਿਹਾ ਲਾ ਵਾ ਤੇ ਨਾ ਹੀ ਪੁਰਤਗਾਲ ਦਾ ਇਹੋ ਜਿਹਾ ਕੋਈ ਲਾ ਵਾ ਤੁਸੀਂ ਕਿਸੇ ਨੂੰ ਕਾਰਡ ਦੇਣ ਤੋਂ ਮਨਾ ਕਰੋ। ਸੋ ਇੱਕ ਇਹ ਬਹੁਤ ਵਧੀਆ ਤੇ ਅਹਿਮ ਖਬਰ ਆ, ਮੈਂ ਸੋਚਿਆ ਤੁਹਾਨੂੰ ਸਾਂਝੀ ਕਰਾਂ। ਇਸ ਨੂੰ ਦੱਬ ਕੇ ਸ਼ੇਅਰ ਕਰਨਾ, ਲਾਈਕ ਕਮੈਂਟ ਕਰਨਾ, ਦੱਸਣਾ ਜਾਣਕਾਰੀ ਕਿਵੇਂ ਲੱਗੀ, ਤਾਂ ਕਿ ਇਹ ਹੋਰਨਾਂ ਤੱਕ ਵੀ ਪਹੁੰਚ ਸਕੇ। ਇਸ ਨੂੰ ਸ਼ੇਅਰ ਜ਼ਰੂਰ ਕਰਿਓ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਰੱਬ ਰਾਖਾ।